ਕਿਸਾਨਾਂ ਵੱਲੋਂ ਪੁੱਤਾਂ ਵਾਂਗੂ ਪਾਲੀ ਫਸਲ ਜਿਹੜੀ ਹੈ, ਲਗਾਤਾਰ ਅਸੀਂ ਘਟਨਾਵਾਂ ਦੇਖ ਰਹੇ ਹਾਂ, ਜਿਹੜੀ ਅੱਗ ਦੀ ਘਟਨਾਵਾਂ ਹੈ ਜਾਂ ਕੁਦਰਤੀ ਮਾਰ ਹੈ ਜਿਹੜੀ ਹੈ, ਉਸ ਕਾਰਨ ਕਾਫੀ ਫਸਲ ਦਾ ਨੁਕਸਾਨ ਹੋ ਰਿਹਾ। ਪਿਛਲੇ ਦਿਨਾਂ ਦੇ ਵਿੱਚ ਪੱਦੀ ਖਾਲਸਾ ਨਾਲ ਮਸੰਦਪੁਰ, ਪੱਦੀ ਜਗੀਰ, ਹੋਰ ਵੱਖ-ਵੱਖ ਪਿੰਡਾਂ ਦੇ ਵਿੱਚ ਲਗਾਤਾਰ ਜਿਹੜੀ ਇਹ ਘਟਨਾਵਾਂ ਵਾਪਰ ਰਹੀਆਂ। ਪਰ ਇਹਦੇ ਵਿੱਚ ਗੱਲ ਕੀਤੀ ਜਾਵੇ ਪ੍ਰਸ਼ਾਸਨ ਦੀ, ਬਿਜਲੀ ਵਿਭਾਗ ਦੀ ਵੱਡੀ ਲਾਪਰਵਾਹੀ, ਅਣਗਹਿਲੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਤੇ ਹੁਣ ਰੁੜਕਾ ਖੁਰਦ ਦੇ ਵਿੱਚ ਜਿਹੜੀ ਹੈ ਇੱਕ ਘਟਨਾ ਵਾਪਰੀ, ਜਿਹਦੇ ਵਿੱਚ 6 ਦੇ ਕਰੀਬ ਜਿਹੜੇ ਖੇਤ ਹੈ ਉਹ ਸੜ ਗਏ।
ਸੜ ਗਏ।
ਸਾਡੇ ਨਾਲ ਸੋਢੀ ਹੋਣੀ ਮੌਜੂਦ ਹੈ, ਬਲਜਿੰਦਰ ਸੋਢੀ ਹੋਣੀ। ਸੋਢੀ, ਆਹ ਤਕਰੀਬਨ ਸਾਰੀ ਫਸਲ ਜਿਹੜੀ ਖੜੀ ਫਸਲ ਸੀਗੀ?
ਬਿਲਕੁਲ ਭਾਜੀ, ਸਾਰੀ ਕਣਕ ਖੜੀ ਸੀਗੀ। 6 ਤੋਂ 7 ਖੱਤੇ ਜਿਹੜੇ ਕਣਕ ਦੇ ਸੀਗੇ।
ਕਿਹਦੇ ਕਿਹਦੇ ਆ ਜੀ?
ਇੱਕ ਖੱਤਾ ਤਾਂ ਸਾਡੇ ਜਸਵੀਰ ਜਥੇਦਾਰ ਦਾ ਆ, ਉਹ ਸਾਡੇ ਸਰਬਜੀਤ ਸਿੰਘ ਜੀ ਵਾਹੁੰਦੇ ਆ।
ਅੱਛਾ।
ਦੋ ਤਿੰਨ ਖੱਤੇ ਚੂੜ ਭਾਜੀ ਦੇ ਆ, ਜਥੇਦਾਰ ਬੜੇ ਪਿੰਡ ਤੋਂ।
ਅੱਛਾ।
ਤੇ ਦੋ ਤੋਂ ਤਿੰਨ ਖੱਤੇ ਹੈਗੇ ਚਰਨਜੀਤ, ਉਹ ਵੀ ਸ਼ਿੰਗਾਰਾ ਸਿੰਘ ਦੇ ਲੜਕੇ ਦੇ। ਤੇ ਬਿਲਕੁਲ ਸਾਰੇ ਕਣਕ ਦੇ ਖੱਤੇ ਸੀਗੇ ਤੇ ਜਿਹੜੇ ਇਹ ਬਿਜਲੀ ਦੇ ਤਾਰਾਂ ਦੇ ਕਾਰਨ ਅੱਗ ਲੱਗੀ ਹੈ ਜੀ।
ਅੱਗ ਲੱਗਣ ਦਾ ਕਾਰਨ ਕੀ ਹੈ ਜੀ?
ਤੇ ਸਪਲਾਈ ਇਹ ਬੰਦ ਨਹੀਂ ਸੀਗੀ, ਸਪਲਾਈ ਚੱਲਦੀ ਸੀ।
ਅੱਜ ਵੀਰਵਾਰ ਹੈ, ਜਿਵੇਂ ਕਹਿੰਦੇ ਪਏ ਸਪਲਾਈ ਬੰਦ ਹੈ, ਤੇ ਇਹ ਜਿਹੜੀ ਮੇਨ ਸਪਲਾਈ ਕਿਸੇ ਹੋਰ ਪਿੰਡ ਨੂੰ ਜਾਂਦੀ ਪਈ ਹੈ ਜਾਂ ਇਹ ਚਾਲੂ ਆ, ਪਤਾ ਕੁਛ?
ਇਹ ਇਸ ਵੇਲੇ ਚਾਲੂ ਹੈ ਜੀ, ਚਾਲੂ ਹੀ ਰਹਿੰਦੀ ਹੈ ਜੀ। ਇਹ 24 ਘੰਟੇ ਵਾਲੀ ਆ। ਹਾਂਜੀ, ਇਹ ਅਪਰੇ ਵਾਲੀ ਲਾਈਨ ਆ, ਵੱਡੀ ਲਾਈਨ ਆ, ਇਹ ਚਾਲੂ ਹੀ ਆ ਜੀ। ਲੱਗੀ ਵੀ 100% ਇਸ ਬਿਜਲੀ ਤੋਂ ਅੱਗ।
ਉਧਰੋਂ ਚੱਲੀ ਹੈ?
ਉਧਰੋਂ ਚੱਲੀ ਹੈ ਜੀ, ਇੱਧਰ ਨੂੰ।
ਚਲੋ, ਜਿਹੜੇ ਇਹ ਖੇਤੀ ਕਰਦੇ ਆ, ਆਪਣਾ ਨਾਂ ਦੱਸ ਦਿਓ ਸਰਦਾਰ ਜੀ, ਤੇ ਇਹ ਕਿਉਂਕਿ ਖੰਭਾ ਜਿਹੜਾ ਆ ਉਹ ਤੁਹਾਡੇ ਖੱਤਿਆਂ ਦੇ ਵਿੱਚ ਹੀ ਦਿਖਦਾ ਪਿਆ।
ਹਾਂਜੀ, ਮੇਰਾ ਨਾਮ ਸਰਬਜੀਤ ਸਿੰਘ ਜੀ ਆ ਜੀ।
ਪਿੰਡ?
ਪਿੰਡ ਰੁੜਕਾ ਖੁਰਦ।
ਅੱਛਾ, ਇਹ ਜਿਹੜੀ ਅੱਗ ਚੱਲੀ ਵੀ ਇੱਧਰੋਂ ਹੀ ਹੈ ਤੁਹਾਡੇ ਖੱਤੇ
ਉਹ ਖੇਤ ਦੇ ਵਿੱਚੋਂ ਲੱਗੀ ਆ ਜੀ, ਉੱਥੇ ਪਟਾਕਾ ਬੋਲਿਆ, ਕਲੋਨੀਆਂ ਵਾਲੇ ਆਪ ਮਤਲਬ ਮੌਜੂਦ ਦੱਸਦੇ ਆ।
ਅੱਛਾ ਜੀ।
ਵੀ ਮੈਂ ਤਾਂ ਘਰ ਸੀ ਤੇ ਮੈਨੂੰ ਘਰੋਂ ਜਾ ਕੇ ਬੁਲਾ ਕੇ ਲਿਆਂਦਾ। ਜਦ ਤੇ ਆਉਂਦਿਆਂ ਨੂੰ ਪੇਸ਼ ਨਹੀਂ ਗਈ ਤਾਂ ਮਤਲਬ ਕੰਮ ਜਦ ਤੇ ਅੱਗ ਤਾਂ ਬਹੁਤ ਵੱਧ ਗਈ ਸੀ।
ਅੱਛਾ ਜੀ।
ਹਾਂਜੀ।
ਤੇ ਗਾਂਹ ਦੀ ਗਾਂਹ ਫਿਰ ਚੱਲੀ ਗਈ ਅੱਗ?
ਗਾਂਹ ਤੇ ਗਾਂਹ ਚੱਲ ਕੇ ਸਾਰਾ ਹੀ ਆ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ।
ਛੇ ਖੱਤੇ ਆ ਜੀ ਜ਼ਿਆਦਾ?
6, 6.5, 7 ਦੇ ਲੱਗ ਛਾਗੇ ਆ।
ਤੇ ਇਹ ਫਾਇਰ ਬ੍ਰਿਗੇਡ ਦੀ ਗੱਡੀ ਹੁਣ ਬਾਅਦ ਚ ਪਹੁੰਚੀ ਹੈ?
ਇਹ ਬਾਅਦ ਵਿੱਚ ਪਹੁੰਚੀ ਹੈ ਜੀ, ਪਹਿਲਾਂ ਜਦ ਅੱਗ ਤੇ ਕਾਬੂ ਕਰ ਲਿਆ ਸੀ, ਟਰੈਕਟਰ ਆ ਗਏ ਸੀਗੇ ਪਿੰਡੋਂ। ਸਾਰੇ ਦੁਨੀਆ ਇਕੱਠੀ ਹੋ ਕੇ ਤੇ ਮਤਲਬ ਸਾਰਿਆਂ ਨੇ ਆਪਣਾ ਮਤਲਬ ਕਾਰਵਾਈ ਕੀਤੀ ਜਿੰਨੇ ਵੀ ਹੋ ਸਕਿਆ।
ਲੋਕਾਂ ਦੀ ਮਦਦ ਨਾਲ ਹੀ ਫਿਰ ਇਹ?
ਹਾਂਜੀ, ਲੋਕਾਂ ਦੀ ਮਦਦ ਦੇ ਨਾਲ ਇਹ ਜੀ ਜੋ ਮਤਲਬ ਯੋਗਦਾਨ ਹੋਇਆ ਸਾਰਾ ਕੁਝ, ਮਤਲਬ ਅੱਗ ਦਾ ਪ੍ਰਭਾਵ ਮਤਲਬ ਬੰਦ ਹੋਈ ਆ।
ਅੱਛਾ, ਬਲਜਿੰਦਰ ਜੀ, ਫਾਇਰ ਬ੍ਰਿਗੇਡ ਦੀ ਗੱਡੀ ਅਸੀਂ ਦੇਖਦੇ ਪਏ ਹਾਂ। ਗੱਡੀਆਂ ਤਾਂ ਇੱਥੇ ਤਿੰਨ, ਸ਼ਾਇਦ ਤਿੰਨ ਕਿ ਚਾਰ ਮਿਲੀਆਂ ਹੋਈਆਂ ਫਿਲੌਰ ਨੂੰ, ਹਲਕਾ ਫਿਲੌਰ ਦੀ ਜੇ ਗੱਲ ਕੀਤੀ ਜਾਵੇ ਤੇ ਗੁਰਾਇਆਂ ਨੂੰ ਵੀ ਅਲਾਟ ਹੋਈਆਂ ਇਹ ਗੱਡੀਆਂ। ਪਰ ਜਦੋਂ ਹੁਣ ਇਹ ਘਟਨਾਵਾਂ ਹੋ ਰਹੀਆਂ ਤੇ ਗੱਡੀ ਪਹੁੰਚਣ ਨੂੰ ਸਮਾਂ ਲੱਗਦਾ, ਪਰ ਗੁਰਾਇਆਂ ਦੇ ਵਿੱਚ ਗੱਡੀ, ਸੀਜ਼ਨ ਹੁੰਦਾ, ਚਾਹੇ ਉਹ ਫਸਲ ਕੋਈ ਵੀ ਹੋਵੇ, ਉਦੋਂ ਤੁਹਾਨੂੰ ਲੱਗਦਾ ਨਹੀਂ ਗੱਡੀਆਂ ਇੱਥੇ ਖੜ੍ਹਨੀਆਂ ਚਾਹੀਦੀਆਂ?
ਮੈਂ ਜੀ ਹੁਣ ਮੈਨੂੰ ਇਹ ਨਹੀਂ ਸੀ ਪਤਾ ਵੀ ਤੁਹਾਡੇ ਏਰੀਆ ਤੁਹਾਡੇ ਕੋਲੋਂ ਆਉਂਦੀ ਹੈ ਇਹ ਫਾਇਰ ਬ੍ਰਿਗੇਡ। ਮੈਂ ਪ੍ਰਦੀਪ ਨਾਲ ਗੱਲ ਕੀਤੀ ਸੀ ਜਿੱਦਣ ਸਾਡੇ ਮਾਹਲੀ ਵੀ ਲੱਗੀ ਸੀ ਅੱਗ। ਉਹ ਕਹਿੰਦਾ ਵੀ ਸੋਢੀ ਜੀ, ਇੱਕ ਗੱਡੀ ਆਪਾਂ ਗੁਰਾਇਆਂ ਸਾਰੀ ਗੱਲਬਾਤ ਕਰਕੇ ਰੱਖ ਲੈਂਦੇ ਹਾਂ। ਹੁਣ ਵੀ ਮੈਂ ਜਦੋਂ ਆਇਆ, ਮੈਂ ਗਹੌਰ ਤੋਂ ਚੱਲ ਕੇ ਆਇਆ, ਉੱਥੇ ਮਸ਼ੀਨ ਚੱਲਦੀ ਸਾਡੇ ਲੰਬੜ ਦੀ, ਤੇ ਮੈਂ ਉੱਥੋਂ ਜਦੋਂ ਦੇਖੀ ਅੱਗ ਮੈਂ ਤਾਂ ਮੁੰਡਾ ਚਰਨਜੀਤ ਮਾਹਲਾਂ ਤੋਂ, ਅਸੀਂ ਆਏ ਆ। ਆ ਕੇ ਜਦੋਂ ਦੇਖਿਆ ਵੀ ਬੰਦੇ ਸਾਡੇ ਲੱਗੇ ਸੀ ਬੁਝਾਉਣ, ਮੈਂ ਆ ਕੇ ਪ੍ਰਦੀਪ ਨੂੰ ਫੋਨ ਕੀਤਾ, ਉਹਨੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ। ਫਿਰ ਚਲੋ 10 ਤੋਂ 15 ਮਿੰਟ ਦੇ ਵਿੱਚ ਫਾਇਰ ਬ੍ਰਿਗੇਡ ਆਈ, ਉਦੋਂ ਤੱਕ ਸਾਡੇ ਸੱਜਣਾਂ ਨੇ, ਭਰਾਵਾਂ ਨੇ ਅੱਗ ਬੁਝਾ ਚੁੱਕੇ ਸੀ।
ਪਰ ਨੁਕਸਾਨ ਤਾਂ ਹੋ ਗਿਆ 6-7।
ਨੁਕਸਾਨ 6 ਤੋਂ 7 ਖੱਤੇ ਦਾ ਹੋਇਆ ਜੀ ਘੱਟੋ। ਨੁਕਸਾਨ ਤਾਂ ਕਹਿੰਦੇ ਹੁੰਦੇ ਆ ਕਨਾਲ ਥਾਂ ਦਾ ਵੀ ਹੋ ਜਵੇ ਜੱਟ ਲਈ, ਉਹ ਵੀ ਬਹੁਤ ਆ। ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਆ।
ਕਿਉਂਕਿ ਉਹ ਤਾਂ ਹਾਲੇ ਤੇ ਜਿਵੇਂ ਦੱਸਦੇ ਵੀ ਠੇਕੇ ਤੇ ਲਏ ਆ।
ਆ ਸਾਰੇ ਬੰਦਿਆਂ ਦੀ ਜਿਹੜੀ ਹਾਲੇ ਵਾਲੀ ਜ਼ਮੀਨ ਹੀ ਆ, ਕਿਸੇ ਦੀ ਆਪਣੀ ਜ਼ਮੀਨ ਨਹੀਂ ਹੈਗੀ। ਆ ਜਿਹੜਾ ਖੱਤਾ ਮੂਹਰੇ ਜਸਵੀਰ ਜਥੇਦਾਰ ਦਾ ਆ, ਉਹ ਸਰਬਜੀਤ ਜੀ ਬਾਹਰ ਆ, ਉਹ ਵੀ ਹਾਲੇ ਤੇ ਆ। ਇਧਰ ਆ ਚੂੜ ਸਿੰਘ ਜੀ ਵੀ ਜਿਹੜੇ ਬਾਹਰ ਆ, ਇਹ ਵੀ ਠੇਕੇ ਤੇ ਹੀ ਆ। ਤੇ ਮੂਹਰੇ ਚਰਨਜੀਤ ਜੀ ਬਾਹਰ ਆ, ਉਹ ਵੀ ਠੇਕੇ ਤੇ ਹੀ ਆ। ਤਰਨਜੀਤ ਹੈ। ਹਾਂਜੀ। ਤੇ
ਇੱਕ ਸਰਬਜੀਤ ਹੁਣਾਂ ਤੋਂ ਪੁੱਛ ਲੈਂਦੇ ਆ। ਸਰਦਾਰ ਜੀ, ਇਹ ਕਿੰਨਾ ਕੁ ਖਰਚਾ ਆ ਜਾਂਦਾ ਹੈ? ਫਿਰ ਆਸ ਵੀ ਹੁੰਦੀ ਹੈ ਕਿ ਜਿਨ੍ਹਾਂ ਦੇ ਆਪਾਂ ਚੱਕਿਆ ਹੁੰਦਾ ਮਾਲ ਜਾਂ ਬੀਜ ਚੱਕਿਆ ਹੁੰਦਾ, ਬਾਅਦ 'ਚ ਮੋੜਨੇ ਵੀ
ਖਰਚਾ ਤਾਂ ਜੀ ਬਥੇਰਾ ਆਉਂਦਾ, ਹੁਣ ਤੁਹਾਨੂੰ ਪਤਾ ਹੀ ਹੈ ਜ਼ਿਮੀਂਦਾਰ ਆ ਤੁਸੀਂ, ਖਰਚੇ ਦੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਵੀ ਮਤਲਬ ਅੱਜ 50,000 ਦੇ ਲੱਗ ਛਾਗੇ ਕਣਕ ਖੇਤ ਹੁੰਦਾ ਇਸ ਟਾਈਮ, ਮਤਲਬ ਉਹਦੇ ਹਿਸਾਬ ਨਾਲ ਵੀ ਦੇਖੋ ਤਾਂ ਵੀ ਹੁਣ ਕੁਛ ਹੱਥ ਪੱਲੇ ਪੈਣ ਨੂੰ ਹੀ ਹੈ ਨਹੀਂ, ਵੀ ਸਾਰਾ ਕੁਝ ਨੁਕਸਾਨ ਹੀ ਨੁਕਸਾਨ ਆ ਵੀ ਮਤਲਬ। ਆਹੋ। ਤੇ ਇਸ ਕਰਕੇ ਮਤਲਬ ਵੀ ਹੁਣ ਔਖਾ ਹੋ ਗਿਆ ਜੀ ਸਾਰੇ ਪਾਸਿਓਂ। ਹੁਣ ਤਾਂ ਮਦਦ ਦੀ ਲੋੜ ਆ ਵੀ ਜੇ ਕੋਈ ਮਤਲਬ ਹੋ ਸਕੇ ਤਾਂ।
ਤੇ ਹੁਣ ਮੁਆਵਜ਼ੇ ਦੀ ਮੰਗ ਕੋਈ?
ਮੁਆਵਜ਼ੇ ਦੀ ਮੰਗ ਇਹੀ ਹੈ ਸਰਕਾਰ ਵੱਲੋਂ ਕਰਦੇ ਆ ਵੀ ਸਾਨੂੰ ਮੁਆਵਜ਼ਾ ਮਿਲੇ ਇਹਦਾ ਮਤਲਬ ਨੁਕਸਾਨ ਦਾ। ਜੇ ਮੁਆਵਜ਼ਾ ਨਹੀਂ ਮਿਲਦਾ ਤਾਂ ਜੱਟ ਜ਼ਿਮੀਂਦਾਰ ਤਾਂ ਮਾਰਿਆ ਗਿਆ।
ਮੇਰਾ ਨਾਂ ਸ਼ਿਕਾਰਾ ਸਿੰਘ ਹੈ ਜੀ।
ਖੇਤਾਂ ਨੂੰ ਅੱਗ ਲੱਗੀ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਤਾਂ ਹੁਣ ਜੀ ਰੌਲਾ ਰੱਪਾ ਜਿਹਾ ਪੈਣ, ਮੈਂ ਉੱਧਰ ਬੈਠਾ ਸੀ, ਪਰ ਇੱਕ ਮੈਂ ਸਾਡੇ ਉੱਧਰ ਗਾਹਾਂ ਚੱਲਦੀ ਸੀ ਮਸੰਦਪੁਰ ਨਾਲ, ਉੱਥੇ ਬੰਦਾ ਕੰਬਾਈਨ ਵਾਲੇ ਨੇ ਦੱਸਿਆ ਉੱਧਰ ਤੁਹਾਡੇ ਖੇਤਾਂ ਨੂੰ ਅੱਗ ਲੱਗ ਗਈ। ਉੱਥੋਂ ਮੈਂ ਇੱਥੇ ਨੂੰ ਦੌੜ ਆਇਆ, ਸਿੱਧਾ ਦੌੜ ਆਇਆ, ਆਉਂਦੇ ਆਉਂਦੇ ਸਾਰਾ ਲੂਹੀ ਹੋਈ ਹੈਗਾ, ਜੰਮ ਗਿਆ। ਹਾਂਜੀ।
ਲੱਗੀ ਕਿੱਦਾਂ ਅੱਗ?
ਲੱਗੀ ਆ, ਆਹ ਜਿਹੜੇ ਆ ਆਪਣੇ ਨੂੰ ਲੈਣ ਜਾਂਦੀ ਆ, ਇਹਦੀ ਤੋਂ ਹੁਣ ਵੀ ਤਾਰ ਟੁੱਟੀ, ਉਹ ਤਾਰ ਟੁੱਟੀ, ਉਹ ਦਿਖਦੀ ਆ ਪਈ ਆ। ਉਹਨਾਂ ਪਟਾਕਾ ਵੱਜਿਆ ਜੀ, ਪਟਾਕਾ ਵੱਜ ਕੇ ਸਾਰੇ ਕਹਿੰਦੇ ਉਹਨਾਂ ਅੱਗ ਲੱਗੀ ਆ। ਤੇ ਅੱਜ ਕੱਲ੍ਹ ਹੁਣ ਹੋਰ ਕੀ ਕਰ ਸਕਦਾ ਹੁਣ ਇੱਥੇ ਕੀ ਹੋਣਾ।
ਕੀ ਮੰਗ ਕੀ ਕਰਦੇ ਆ?
ਮੰਗ ਜਿਹੜਾ ਵੀ ਜੋ ਵੀ ਹੈ, ਪਹਿਲਾਂ ਇਹ ਸਾਰਾ ਲਾਈਨਾਂ ਲੂਨਾਂ ਜੋ ਕੁਛ ਹੈ ਨਾ, ਸਾਰਾ ਕਲੀਅਰ ਕੰਪਲੀਟ ਹੋਣੀਆਂ ਚਾਹੀਦੀਆਂ। ਜਿਹੜਾ ਨੁਕਸਾਨ ਹੋਇਆ ਅਗਲੇ ਦਾ ਉਹਨੂੰ ਜੁਰਮਾਨਾ ਦਿੱਤਾ ਜਾਵੇ, ਉਹ ਭਰਿਆ ਜਾਵੇ ਹਰਜਾਨਾ।
ਕਿਹਦੀ ਨਲਾਇਕੀ ਦੇਖਦੇ ਆ ਇਹਦੇ ਵਿੱਚ?
ਇਹਦੀ ਇੱਦਾਂ ਕਹਿ ਲਓ ਵੀ ਤੁਸੀਂ ਬਿਜਲੀ ਬੋਰਡ ਦੀ ਨਲਾਇਕੀ ਹੈ ਜੀ ਇਹ 'ਚ।
ਰੁੜਕਾ ਬਿਜਲੀ ਘਰ ਦੇ ਲਾਈਨ ਤੋਂ ਅੱਗ ਲੱਗੀ ਆ, ਜਿਹੜੀ ਅੱਪਰਾਂ ਨੂੰ ਸਪਲਾਈ ਜਾਂਦੀ ਆ ਵੱਡੀ ਲਾਈਨ ਤੋਂ, ਤੇ ਸਰਬਜੀਤ ਸਿੰਘ ਰੁੜਕਾ,
ਸੁਰਿੰਦਰ ਸਿੰਘ, ਸੁਰਿੰਦਰ ਸਿੰਘ। ਸੁਰਿੰਦਰ ਸਿੰਘ।
ਸੁਰਿੰਦਰ ਸਿੰਘ ਤੇ ਬਿੱਕਰ ਸਿੰਘ ਛੋਟਾ ਰੁੜਕਾ, ਤੇ ਪਿੰਡ ਬੜਾ ਪਿੰਡ ਚੂੜ ਸਿੰਘ ਤੇ ਗੁਰਦਿਆਲ ਸਿੰਘ ਤੇ ਤਰਨਜੀਤ ਸਿੰਘ ਆਪਣੇ, ਸ਼ਿੰਗਾਰਾ ਸਿੰਘ ਆਪਣੇ ਬੜਾ ਪਿੰਡ, ਇਹਨਾਂ ਦੇ ਆਪਣੇ 6 ਏਕੜ ਲੂਹ ਹੋ ਗਏ ਆ।
ਤੇ ਮੋਹਰੇ ਆਪਣੇ ਜਸਵੰਤ ਸਿੰਘ ਤਾਂ ਸਨ ਆਫ ਸਰਵਣ ਸਿੰਘ, ਉਹਨਾਂ ਦਾ ਦੋ ਕੁ ਖੇਤ ਦਾ ਲਾਣ ਲੂਹ ਹੋਇਆ ਤੇ ਅੱਗ ਤੇ ਪਿੰਡ ਵਾਲਿਆਂ ਦੇ ਸੰਯੋਗ ਨਾਲ ਕਾਬੂ ਪਾਇਆ ਗਿਆ। ਤੇ ਫਾਇਰ ਬ੍ਰਿਗੇਡ ਨੂੰ ਫੋਨ ਕਰਦੇ ਆ, ਜਦੋਂ ਆਪਣੇ ਝੋਨੇ ਦਾ ਸਮਾਂ ਹੁੰਦਾ ਤਾਂ ਸਰਕਾਰ ਅੰਦਰ ਕਮਰਿਆਂ ਦੇ ਬੈਠੀ ਆਪਣੇ ਕਹਿ ਦਿੰਦੀ ਆ ਵੀ ਫਲਾਨੇ ਜਗ੍ਹਾ ਅੱਗ ਲੱਗੀ ਆ ਜਾਂ ਕਿੱਦਾਂ ਵੀ ਆ। ਹੁਣ ਕੋਈ ਆਪਣੇ ਚਾਰਾ ਨਹੀਂ ਚੱਲ ਰਿਹਾ ਤੇ ਫਾਇਰ ਬ੍ਰਿਗੇਡ ਅੱਗ ਬੁਝੀ ਤੋਂ ਬਾਅਦ ਵਿੱਚ ਆਈ ਆ ਤੇ ਪਿੰਡ ਦੇ ਸੰਯੋਗ ਦੇ ਨਾਲ ਜਿਹੜੀ ਅੱਗ ਤੇ ਕਾਬੂ ਪਾਇਆ ਗਿਆ। ਤੇ ਬਿਜਲੀ ਵਾਲਿਆਂ ਦੀ ਜਿਹੜੀ ਆ ਵੀ ਅਣਗਹਿਲੀ ਜ਼ਿਆਦਾ ਆ। ਚਲੋ ਅੱਗੇ ਬੰਦੇ ਹੁੰਦੇ ਸੀਗੇ, ਲਾਈਨਾਂ ਲੂਨਾਂ ਸਾਫ਼ ਹੁੰਦੀਆਂ ਸੀ ਤੇ ਲਾਈਨਾਂ ਦੀ ਕੋਈ ਆਪਣੇ ਕਾਰਵਾਈ ਨਹੀਂ ਕਰਦੇ। ਪਹਿਲੀਆਂ ਮੋਟਰਾਂ ਚੱਲਦੀਆਂ, ਲਾਈਨਾਂ ਛੋਟੀਆਂ ਹੀ ਆ, ਕੋਈ ਨਾ ਤਾਰ ਕੱਸਦਾ, ਨਾ ਕੋਈ ਗੱਲ, ਨਾ ਕੋਈ ਬਾਤ। ਜੈਂਪਰ ਜਿੱਥੋਂ ਦਿਲ ਕਰਦਾ ਚੰਗਿਆੜਾ ਮਾਰ ਦਿੰਦਾ ਜੀ। ਹਾਂਜੀ।
ਮੰਗ ਕੀ ਕਰਦੇ ਹੋ ਸਰਕਾਰ?
ਮੰਗ ਇਹ ਆਪਣੇ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ, ਆਪਣੇ ਜਿਹੜੇ ਜ਼ਿਮੀਂਦਾਰ ਆ। ਹੁਣ ਬੰਦਾ ਕੋਈ, ਤਰਨਜੀਤ ਨੂੰ ਮੈਂ ਫੋਨ ਕੀਤਾ ਵੀ ਅੱਗ ਲੱਗੀ ਆ ਤੇ ਅਸੀਂ ਟਰੈਕਟਰ ਲਿਆਂਦੇ, ਉਹ ਕਹਿੰਦਾ ਮੈਂ ਉਹਦੇ ਚੂਲੇ ਦਾ ਆਪਰੇਸ਼ਨ ਹੋਇਆ, ਫਗਵਾੜਿਓਂ ਆਪਣੇ ਦਵਾ ਲੈਣ ਗਿਆ ਸੀਗਾ। ਤੇ ਅਸੀਂ ਆਏ ਆ, ਸਾਡੇ ਵੀ ਮਸ਼ੀਨਾਂ ਚੱਲਦੀਆਂ, ਬੰਦੇ ਹੁਣ ਕਈ ਘਰਾਂ ਦੇ ਵਿੱਚ ਆ, ਫੋਨ ਕਰਕੇ ਸੱਦੀ ਦੇ ਆ। ਤੇ ਕੰਪੈਨਾਂ ਵਾਲੇ, ਚਲੋ ਜ਼ਿਮੀਂਦਾਰ ਹਰੇਕ ਬੰਦਾ ਜਾਗਦਾ ਆ ਵੀ ਆਪਣੇ ਕਹਿਣ ਦਾ ਮਤਲਬ ਫਸਲ ਸਾਰੀ ਤਿਆਰ ਆ, ਹਰੇਕ ਬੰਦੇ ਨੂੰ ਡਰ ਆ ਤਾਂ ਤੁਰੇ ਫਿਰਦੇ ਕਰਕੇ ਪਤਾ ਲੱਗ ਜਾਂਦਾ। ਕੋਈ ਬੰਦਾ ਮਸੂਲਪੁਰ ਫਸਲ ਲੈ ਕੇ ਗਿਆ, ਕੋਈ ਦਸਾਂਝੀ ਗਿਆ, ਕੋਈ ਗੁਰਾਇਆ ਗਿਆ, ਇਕੱਠ ਵੱਠ ਹੋ ਜਾਂਦਾ ਵੀ ਆਪਣੇ ਸੰਯੋਗ ਆ ਵੀ ਪਿੰਡਾਂ ਵਾਲਿਆਂ ਦਾ, ਤੇ ਸਰਕਾਰ ਦਾ ਇਹਦੇ 'ਚ ਕੋਈ ਸੰਯੋਗ ਨਹੀਂ ਹੈਗਾ।